ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਵੀ ਉਹਦੀ ਡਾਇਰੈਕਸ਼ਨ ਉਹਨਾਂ ਦੀ ਨੂੰ ਪੂਰਾ ਤਰ੍ਹਾਂ ਫਾਲੋ ਕੀਤਾ ਜਾਂਦਾ ਸਾਰੇ ਜਿਹੜੇ ਪੁਰਾਣੇ ਸਾਡੇ ਸੈਂਸੇਸ਼ਨਲ ਜਾਂ ਹਿਜਨਸ ਕੇਸ ਕ੍ਰਾਈਮ ਦੇ ਹੋਏ ਆ ਉਹ ਸਾਰੇ ਸੋਲਵ ਕੀਤੇ ਗਏ ਆ ਔਰ ਵਿਦਨ ਰਿਕਾਰਡ ਟਾਈਮ 26 ਨਵੰਬਰ ਜਿਹੜਾ ਰਾਤ ਦੇ ਟਾਈਮ ਛਟਾ ਏਰੀਆ 'ਚ ਵੀ ਇੱਕ ਮਰਡਰ ਹੋਇਆ ਸੀ ਔਰ ਉਹਦੇ ਚ ਤਰਮਜੀਤ ਇਲੀਅਸ ਟਰਮਾ ਜਿਹੜੇ ਆ ਉਹਨਾਂ ਦਾ ਮਰਡਰ ਕੀਤਾ ਗਿਆ ਸੀਗਾ ਉਸ ਤੋਂ ਬਾਅਦ ਸਪੈਸ਼ਲ ਟੀਮਸ ਬਣਾਈਆਂ ਗਈਆਂ ਔਰ ਬਹੁਤ ਪ੍ਰੋਫੈਸ਼ਨਲ ਤੌਰ ਤੇ ਟੈਕਨੋਲੋਜੀਕਲੀ ਹਿਊਮਨ ਇੰਟੈਲੀਜੈਂਸ ਨੂੰ ਦੇਖਦੇ ਹੋਏ ਔਰ ਪ੍ਰੋਫੈਸ਼ਨਲ ਵੇਅ ਦਾ ਇਨਵੈਸਟੀਗੇਟ ਕਰਦੇ ਹੋਏ ਇਹ ਕੇਸ ਸੋਲਵ ਕੀਤਾ ਗਿਆ ਗਾਨਫਿਊਡ ਇਸ ਔਰ ਇਹਦੇ ਚ ਤਿੰਨ ਮੇਨ ਅਕਿਊਜ਼ ਜਿਹੜੇ ਇਨਵੋਲਡ ਸੀ ਕਰਾਇਮ ਕਿਉ ਫੜੇ ਗਏ ਆ ਟੋਟਲ 6 ਅਕਿਊਜ਼ਡ ਜਿਹੜੇ ਇਨਵੈਸਟੀਗੇਸ਼ਨ ਮੁਤਾਬਕ ਸਾਹਮਣੇ ਆਏ ਜਿਨ੍ਹਾਂ ਨੇ ਇਸ ਮਰਡਰ ਨੂੰ ਅੰਜਾਮ ਦਿੱਤਾ ਜਿਹੜੇ ਫੜੇ ਗਏ ਤਿੰਨ ਬੰਦੇ ਆ ਉਹ ਹੈਗਾ ਨਵਰਾਜ ਜਿਹੜੀਆ ਸਮੂਰ ਇਸ ਵਾਸ਼ ਰੋਡ ਛਾਟਾ ਅੰਮ੍ਰਿਤਸਰ ਦਾ ਹੀ ਐ ਦਰਵਿੰਦਰ ਬਿੱਲੀ ਇਹ ਵੀ ਉਸ ਏਰੀਆ ਦਾ ਸ਼ੁਭਦੀ ਪੱਲੀਆ ਸ਼ੁਭ ਇਹ ਵੀ ਸੁਬਾਸ਼ ਰੋਡ ਛਾਟਾ ਅੰਮ੍ਰਿਤਸਰ ਦਾ ਹੀ ਐ ਪੁਰਾਣੇ ਨਾਲ ਤੇ ਕੇਸ ਕੋਈ ਨਹੀਂ ਐ ਪਰ ਇਹਦੇ ਵਿੱਚ ਮੇਨ ਕਾਂਸਪੀਰੇਟਰ ਜਿਹੜਾ ਐ ਅਨਕੁਸ਼ ਐਲੀਅਸ ਬਾਮਨ ਉਹ ਉਸ ਏਰੀਆ ਦਾ ਰਹਿਣ ਵਾਲਾ ਐਸ ਵੇਲੇ ਆਸਟ੍ਰੇਲੀਆ 'ਚ ਹੈ ਉਹ ਜੋ ਇੰਡੀਕੇਸ਼ਨ ਸਾਡੇ ਕੋਲ ਹੈ ਉਹਦੇ ਕਹਿਣ ਤੇ ਸਾਡਾ ਕੰਮ ਕੀਤਾ ਗਿਆ ਜਿਹੜਾ ਦਿਲਵਿੰਦਰ ਬਿੱਲੀ ਤੇ ਸ਼ੁਭਦੀ ਪੈ ਇਹ ਲੋਕਲ ਗਰਾਊਂਡ ਲੈਵਲ ਤੇ ਸਾਰੇ ਮੇਨ ਕਨਸਪਿਰੇਟਰਸ ਬੱਚੋ ਸਾਹਮਣੇ ਆਏ ਨੇ ਜਿਹੜੇ ਕਿ ਅਨਕੁਸ਼ ਆਸਟ੍ਰੇਲੀਆ ਬੇਸ ਜਿਹੜਾ ਬੰਦਾ ਹੈ ਉਹਦੇ ਡਾਇਰੈਕਸ਼ਨ ਦੇ ਉੱਤੇ ਕੰਮ ਕਰ ਰਹੇ ਸੀ ਦਿਲਵਿੰਦਰ ਬਿੱਲੀ ਇੱਕ ਜਿਹਨੇ ਰੈਕੀ ਵਗੈਰਾ ਕੀਤੀ ਨਵਰਾਜ ਨੂਰ ਨਾਲ ਸੋ ਇਹ ਤਿੰਨ ਬੰਦੇ ਜਿਹੜੇ ਬੜੇ ਇੰਪੋਰਟੈਂਟ ਇਥੇ ਸਾਹਮਣੇ ਆਏ ਨੇ ਸ਼ੁਭਦੀਪ ਨੇ ਮੋਟਰਸਾਈਕਲ ਵਗੈਰਾ ਵੀ ਜਿਹੜਾ ਅਰੇਂਜ ਕੀਤਾ ਵੈਪਨਸ ਵੀ ਇਧਰ ਉਧਰ ਲੈ ਕੇ ਆਇਆ ਔਰ ਸਾਹਮਣੇ ਜਿਹੜੇ ਸ਼ੂਟਰਸ ਆਏ ਨੇ ਉਹ ਹੈਗੇ ਮਨਕਰਨ ਸैम ਤੇ ਜੋਬਨ ਸੋ ਬਹੁਤ ਜਲਦੀ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ ਬਟ ਮੈਂ ਬੜਾ ਮਤਲਬ ਇਸ ਗੱਲ ਬਾਰੇ ਆਪਣੀ ਟੀਮ ਤੇ ਇਹਨਾਂ ਨੂੰ ਸ਼ਾਬਾਸ਼ ਦਿਨਨਾ ਕਿ ਰਿਕਾਰਡ ਟਾਈਮ ਦੇ ਵਿੱਚ ਇੱਕ ਬਲਾਈਂਡ ਕੇਸ ਜਿਹੜਾ ਕਿ ਇੰਟਰ ਗੇਮ ਜਿਹਨੂੰ ਕਿਹਾ ਜਾ ਸਕਦਾ ਹੈ ਰਾਈਵਲਰੀ ਦਾ ਸੀ ਕਿਉਂਕਿ ਜਿਹੜਾ ਰਮਜੀਤ ਸਿਗਾ ਉਹਨਾਂ ਦੇ ਖਿਲਾਫ ਵੀ ਪਹਿਲਾਂ ਪੰਜ ਮੁਕਤਵੇ ਦਰ ਸੀਗੇ ਸੋ ਪੁਰਾਣੀ ਦੁਸ਼ਮਣੀ ਚੱਲ ਰਹੀ ਸੀਗੀ ਬਟ ਸਾਰਾ ਜਿਹੜੀ ਕਾਂਸਪਿਰੇਸੀ ਹੈ ਇਹਨੂੰ ਬਿਲਕੁਲ ਅਨਰਥ ਕੀਤਾ ਗਿਆ ਟੋਟਲੀ ਐਕਸਪੋਜ਼ ਕਰ ਦਿੱਤੀ ਗਈ ਹੈ ਔਰ ਬਹੁਤ ਜਲਦ ਜਿਹੜੇ ਬਾਕੀ ਤੇ ਨੇ ਅਕਿਊਜ਼ਡ ਹੈ ਅਲੋਂਗ ਵਿਦ ਵੈਪਨਸ ਉਹ ਵੀ ਸਾਨੂੰ ਉਮੀਦ ਹੈ ਕਿ ਬੜੀ ਜਲਦੀ ਅਸੀਂ ਫੜ ਲਾਂਗੇ ਸੋ ਮੈਂ ਇਹਦੇ ਵਿੱਚ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਹਰਪਾਲ ਸਿੰਘ ਸਾਡੇ ਐਡੀਸੀਪੀ ਸ਼ਿਵਦਰਸ਼ਨ ਸਾਡੇ ਏਸੀਪੀ ਵੈਸਟ ਔਰ ਇਨਸਪੈਕਟਰ ਵਿਨੋਦ ਕੁਮਾਰ ਐਸਐਚਓ ਛਾਟਾ ਤੇ ਉਹਨਾਂ ਦੀ ਟੀਮ ਨੂੰ ਦਿਲੀ ਬਮਾਰਕਬਾਦ ਜਿੰਦਾ ਐਂਡ ਸੂਟੇਬਲ ਅਸੀਂ ਰਿਵਾਰਡ ਵੀ ਕਰਾਂਗੇ ਕਿਉਂਕਿ ਬਹੁਤ ਇੱਕ ਅਹਿਮ ਕੇਸ ਸੀ ਔਰ ਇੱਕ ਉਹ ਅੰਡਰਟੈਕਟਡ ਕੇਸ ਸੀ ਸਾਡੇ ਮਸ਼ੇਡ ਦਾ ਜਿਹਨੂੰ ਕੁਝ ਦਿਨਾਂ ਦੇ ਵਿੱਚ ਹੀ ਬੜੀ ਪ੍ਰੋਫੈਸ਼ਨਲ ਵੇਰ ਦਾ ਇਹਨਾਂ ਨੇ ਜਿਹੜਾ ਉਹਨੂੰ ਸੋਲਵ ਕੀਤਾ